ਮੇਰਾ ਵਲੌਗ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਹੈ ਵਲੌਗ ਭਾਗ ਦੂਜਾ। ਵੱਜ ਗਏ ਆ ਸ਼ਾਮ ਦੇ 5 ਵੱਜ ਗਏ ਆ, ਸ਼ਾਮ ਦੇ ਵੱਜ ਗਏ 5। ਤੇ ਵਲੌਗ ਇੰਨੀ ਲੇਟ ਸਟਾਰਟ ਕਰਨ ਦਾ ਕੋਈ ਰੀਜ਼ਨ ਹੈ। ਰੀਜ਼ਨ ਇਹ ਹੈ ਵੀ ਅੱਜ ਸਾਡਾ ਪੇਪਰ ਸੀ, ਜਿਵੇਂ ਤੁਹਾਨੂੰ ਵਲੌਗ ਭਾਗ ਪਹਿਲੇ 'ਚ ਦੱਸਿਆ ਸੀ। ਤੇ ਇਸ ਵਕਤ ਖੜੇ ਆਪਾਂ, ਤੁਸੀਂ ਦੇਖ ਹੀ ਸਕਦੇ ਹੋ, ਪਹਾੜਾਂ 'ਚ। ਇੱਥੇ ਆ ਕੇ ਸਾਨੂੰ ਬਹੁਤ ਸਕੂਨ ਮਿਲਦਾ। ਆਹ ਆਪਣਾ ਬੰਬੂ ਘਾਟ ਖੜਾ ਹੈ ਤੇ ਆਸੇ-ਪਾਸੇ ਪਹਾੜ। ਵਧੀਆ, ਠੀਕ ਹੈ, ਓਕੇ ਰਿਪੋਰਟ ਹੈ, ਵਧੀਆ ਮਾਹੌਲ ਬਣ ਰਿਹਾ। ਜਾਣਾ ਹੈ ਬਈ ਆਪਾਂ ਅੱਜ ਸ਼ਿਮਲਾ। ਸ਼ਿਮਲਾ ਮੈਂ ਨਿੱਕੇ ਜਿਹੇ ਹੁੰਦੇ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਜਾਣ ਲੱਗਿਆ ਤੇ ਦੇਖਦੇ ਹਾਂ ਸ਼ਿਮਲਾ ਕਿਵੇਂ ਲੱਗਦਾ। ਪਰ ਅਸੀਂ ਵਾਪਸੀ ਜਲਦੀ ਕਰਨੀ ਹੈ, ਤਾਂ ਕੱਲ੍ਹ ਨੂੰ ਅਸੀਂ ਵਾਪਸੀ ਕਰਾਂਗੇ। ਅੱਜ ਜਾ ਕੇ ਸ਼ਿਮਲਾ ਮਾੜਾ ਮੋਟਾ ਘੁੰਮ ਲਾਂਗੇ, ਮਾਲ ਰੋਡ ਵਗੈਰਾ, ਤੇ ਇਹ ਤੋਂ ਬਾਅਦ ਜਿਹੜਾ ਹੋਊਗਾ ਸ਼ਿਮਲਾ ਵਗੈਰਾ ਕੱਲ੍ਹ ਨੂੰ 12 ਵਜੇ ਤੱਕ ਘੁੰਮ ਲਾਂਗੇ। 12 ਵਜੇ ਘੁੰਮ ਕੇ ਤੇ ਕੱਲ੍ਹ ਨੂੰ ਚਾਲੇ ਪਾ ਦਿਆਂਗੇ ਫਿਰ ਆਪਣੇ ਬਠਿੰਡੇ ਵੱਲ ਨੂੰ। ਵਿੱਚ ਦੀ ਮਾੜਾ ਮੋਟਾ ਜਗ੍ਹਾ ਰੁਕਦੇ ਵੀ ਆਵਾਂਗੇ, ਉਹ ਤੁਸੀਂ ਅੱਗੇ ਦੇਖੀ ਚੱਲਿਓ ਬਸ। ਕੱਲ੍ਹ ਵਾਲਾ ਵਲੌਗ ਥੋੜ੍ਹਾ ਵਲੌਗ 1 ਧੱਕੇ ਨਾਲ ਬਣਿਆ ਸੀ। ਮੇਰੀ ਆਵਾਜ਼ ਹਾਲੇ ਵੀ ਠੀਕ ਨਹੀਂ ਹੈ, ਮੌਸਮ ਚੇਂਜ ਨਾਲ ਥੋੜ੍ਹਾ ਜਿਹਾ ਗਲਾ ਖਰਾਬ ਹੋ ਗਿਆ, ਤਾਂ ਥੋੜ੍ਹਾ ਜ਼ੋਰ ਲਾ ਕੇ ਬੋਲਣਾ ਪੈ ਰਿਹਾ। ਕੋਈ ਨਾ, ਬੋਲਾਂਗੇ, ਵਲੌਗ ਬਣਾਉਣੇ ਆ। ਠੀਕ ਹੈ ਜੀ। ਤੇ ਆਪਣਾ ਯਾਰ ਬੈਲੀ ਗਿਆ ਉਹ ਸਾਹਮਣੇ ਪਾਣੀ ਲੈਣ, ਉਹਨੂੰ ਤੇਹ ਲੱਗੀ ਹੋਈ ਸੀ। ਬਣੇ ਰਹੋ ਵਲੌਗ 'ਚ, ਦਿਖਾਉਣੇ ਤੁਹਾਨੂੰ ਅੱਗੇ ਦੇ ਨਜ਼ਾਰੇ। ਆਜੋ, ਆ ਜਾ, ਆ ਜਾ, ਆ ਜਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹਾਂ ਹਾਂ, ਇੱਥੇ ਹੀ, ਇੱਥੇ ਹੀ, ਆ ਗਿਆ, ਆ ਗਿਆ, ਆ ਗਿਆ।
ਓ ਮਾਈ ਗੌਡ।
ਦੱਸ ਫਿਰ ਮਿੱਤਰਾ, ਕਿਵੇਂ ਲੱਗ ਰਿਹਾ?
ਮੈਂ ਨਾ ਯਾਰ ਬਈ ਸਵਰਗਾਂ 'ਚ ਹੀ ਆ ਗਏ।
ਸਿਰ ਹੈ ਨਾ?
ਜਮਾਂ।
ਇਹ ਬਸ।
ਮੈਂ ਉਹ ਉਥੋਂ ਦੇਖ ਕੇ ਆਇਆ।
ਹਾਂ, ਕੀ ਦੇਖਿਆ?
ਥੱਲੇ ਐਡਾ ਘੈਂਟ ਵਿਊ ਯਾਰ।
ਚੱਲ ਵਧੀਆ।
ਮੈਂ ਨਾ ਉੱਥੇ ਆਏ ਉਵੇਂ ਲਾਈਨ ਬਣੀ ਪਈ।
ਪਹਿਲੀ ਵਾਰ ਆਇਆ ਚੋਬਰ ਤੇ ਥੋੜ੍ਹੀ ਜਿਹੀ ਖੁਸ਼ੀ ਮਨਾਉਣੀ ਬਣਦੀ ਵੀ ਹੈ।
ਉਹ ਉਥੋਂ ਦੀ ਉਹ ਜਿਹੜੇ ਉਹ ਨਹੀਂ ਬਣੇਗੇ, ਉੱਥੋਂ ਦੀ ਪਾਣੀ ਆਉਂਦਾ ਹੋਊ ਜਦੋਂ ਮੀਂਹ ਪੈਂਦੇ ਆ, ਉਹ ਉਵੇਂ ਥਾਂ ਬਣਿਆ ਪਿਆ ਹੈਗਾ।
ਹਾਂ ਹਾਂ ਹਾਂ। ਯੈਸ ਯੈਸ, ਤੈਨੂੰ ਇੰਨਾ ਪਤਾ ਲੱਗਣ ਲੱਗ ਗਿਆ ਓਏ। ਵਾਹ, you are very dangerous man, brother.
Intelligence ਹੀ ਜਾਣਾ।
ਹਾਂ, ਚੱਲ ਪਾਣੀ ਪੀ ਕੇ, ਪਾਣੀ ਬ੍ਰੇਕ ਸੀ ਸਾਡੀ ਇਹ, ਤੇ ਤੁਰਦੇ ਆ, ਚਾਲੇ ਪਾਉਣੇ ਆ ਸ਼ਿਮਲੇ ਵੱਲ ਨੂੰ। ਬਣੇ ਰਹੋ ਵਲੌਗ 'ਚ, ਆਜੋ ਫਿਰ।
ਆਜੋ।
ਆਜੋ।
ਆਜੋ, ਆਜੋ।
ਕਹਿੰਦੇ ਸਾਰਿਆਂ ਨਾਲੋਂ ਸਾਫ਼ ਪਾਣੀ ਨਲਕੇ ਦਾ ਪਾਣੀ। ਉਹ ਸਾਹਮਣੇ ਨਲਕੇ ਦਾ ਪਾਣੀ ਹੈ ਤੇ ਕੁਛ ਇਸ ਤਰ੍ਹਾਂ ਦਾ ਮਾਹੌਲ। ਚੰਡੀਗੜ੍ਹ ਤੋਂ 55 ਕਿਲੋਮੀਟਰ ਦੂਰ। ਇਸ ਵਕਤ ਖੜੇ ਹਾਂ ਆਪਾਂ ਸੋਲਨ ਦੇ ਬਹੁਤ ਹੀ ਕਰੀਬ। ਬੱਸਾਂ ਕਾਰਾਂ ਦਾ ਬਹੁਤ ਹੀ ਜ਼ਿਆਦਾ ਰਸ਼ ਹੈ ਤੇ ਜੇ ਕੁਛ ਕਹੀਏ, ਇਸ ਤਰ੍ਹਾਂ ਦਾ ਵਿਊ ਦਿਖ ਰਿਹਾ, ਬਹੁਤ ਹੀ ਵਧੀਆ ਵਿਊ ਦਿਖ ਰਿਹਾ। ਤੇ ਇਹ ਨੈਚੁਰਲ ਪਾਣੀ ਦੇ ਝਰਨੇ, ਝਰਨਾ ਕੀ ਨੇ, ਮਾਫ ਕਰਨਾ, ਨਲਕੇ ਰਹਿ ਜਾਂਦੇ ਆ।
ਲੋ ਵੀ ਵੀਰੋ, ਅਸੀਂ ਚੱਲ ਪਏ ਆਂ ਸੋਲਨ ਤੋਂ। ਤਕਰੀਬਨ 6 ਵੱਜ ਗਏ, 6 ਵੱਜ ਕੇ 5 ਮਿੰਟ। ਪਰ ਕੋਈ ਨਾ, ਕੰਮ ਚਲਾ ਲਾਂਗੇ, ਕੱਲ ਨੂੰ ਦੁਪਹਿਰੇ ਘੁੰਮ ਲਾਂਗੇ। ਇਹ ਮੁੰਡਾ ਮੈਨੂੰ ਗੋਲਗੱਪੇ ਦੀ ਆਦਤ ਲਾਊਗਾ। ਇਹ ਮੁੰਡਾ ਮੈਨੂੰ ਗੋਲਗੱਪੇ ਖਾਣ ਦੀ ਆਦਤ ਲਾਊਗਾ। ਬਾਹਲੇ ਗੋਲਗੱਪੇ ਖਾਏ ਨੇ, ਬਾਹਲੇ ਲੱਗਿਆ ਹੋਇਆ। 30-40 ਰੁਪਏ ਦੇ ਗੋਲਗੱਪੇ ਇਕੱਲਾ ਭੜਕਾ ਜਾਂਦਾ। ਕਿੰਨੇ ਹੁੰਦੇ ਆ? 6, 6, 12, 24, 24 ਗੋਲਗੱਪੇ ਇਕੱਲਾ ਹੀ ਖਾਇਆ।
ਬਾਈ, ਤੁਸੀਂ ਇਹਦੀਆਂ ਗੱਲਾਂ ਤੇ ਧਿਆਨ ਨਾ ਦਿਓ, ਗੰਦੀਆਂ ਗੱਲਾਂ ਕਰਦਾ ਹੀ ਆ।
ਤਸਵੀਰਕਾਰੀ ਕਰਨ ਤੋਂ ਬਾਅਦ ਥੋੜਾ ਟਾਈਮ, ਘੱਟੋ ਘੱਟ 5-10 ਮਿੰਟ ਰੁਕੇ ਇੱਥੇ ਤੇ ਆਸ-ਪਾਸ ਦਾ ਕੁਝ ਨਜ਼ਾਰਾ ਇਦਾਂ ਦਾ। ਉਹ ਉੱਥੇ ਜਾ ਕੇ ਫੋਟੋਆਂ ਖਿੱਚ ਗਏ। ਆ ਪਿਛਲੇ ਪਹਾੜਾਂ ਦਾ ਵਿਊ ਵਧੀਆ ਬਹੁਤ ਆਉਂਦਾ ਸੀ, ਬਹੁਤ ਵਧੀਆ ਵਿਊ ਆਉਂਦਾ ਸੀ।
ਕੁਝ ਕੁ ਪਹਾੜ ਇੱਥੇ ਇਹੋ ਜਿਹੇ ਆ ਜਿਨ੍ਹਾਂ ਦਾ ਐ ਲੱਗਦਾ ਕਸ਼ਮੀਰ 'ਚ ਹੀ ਆ ਗਏ।
ਹਾਂ, ਉਹ ਪਿੱਛੇ ਪਹਾੜ ਸੀ, ਉਹ ਪਹਾੜ ਪਿੱਛੇ ਸੀ, ਹਨਾ?
ਹਾਂ।
ਰਾਤ ਮੇਰੇ ਵੀਰਿਓ ਇੰਨੀ ਕੁ ਹੋ ਗਈ ਹੈ ਬਸ। ਤੇ ਆਸੇ-ਪਾਸੇ ਦਾ ਮਾਹੌਲ ਕਹੀਏ ਤਾਂ ਕੁਛ ਐਦਾਂ ਦਾ। ਦੂਰੋਂ ਧਰਤੀ ਤੇ ਦੇਖਦੇ ਜਗਮਗ ਕਰਦੇ ਤਾਰੇ, ਇਹਨਾਂ ਨੂੰ ਆਪਾਂ ਤਾਰੇ ਕਹਿ ਸਕਦੇ ਹਾਂ, ਵੈਸੇ ਲਾਈਟਾਂ ਇਹ ਜਾਂਦੇ ਹੋਵੋਗੇ। ਤੇ ਯਾਦੀ ਬਾਈ ਜੀ ਆਪਣੇ ਫੋਟੋਆਂ ਖਿੱਚਦੇ ਹੋਏ। ਹਾਂ ਵੀ ਯਾਦੀ ਸਿੰਘ।
ਮੈਂ ਨਾ ਬਾਈ ਜਮਾਂ ਹੀ ਸਿਰਾ ਲੱਗਿਆ ਪਿਆ।
ਪਹੁੰਚੀਏ ਫਿਰ ਜਲਦੀ ਜਲਦੀ।
ਚਲੋ।
ਕਿੰਨਾ ਰਹਿ ਗਿਆ ਸ਼ਿਮਲਾ ਫਿਰ?
ਹੁਣ ਰਹਿ ਗਿਆ ਬਾਈ ਜੀ ਇੱਥੋਂ 26 ਕਿਲੋਮੀਟਰ।
35? 26 ਬਸ ਰਹਿ ਗਿਆ, 45 ਮਿੰਟਾਂ ਦੀ ਵਾਟ ਰਹਿ ਗਈ ਹੈ ਮਿੱਤਰੋ, ਤੇ ਮਿਲਦੇ ਆ ਇਦੂੰ ਬਾਅਦ ਤੁਹਾਨੂੰ ਸਿੱਧਾ ਸ਼ਿਮਲੇ। ਚੱਲੀਏ ਬਈ?
ਚਲੋ।
ਚਲੋ ਮਿੱਤਰੋ, ਅਸੀਂ ਜਾ ਰਹੇ ਸੀ ਰਾਹ 'ਚ, ਠੀਕ ਹੈ ਜੀ, ਐਡਾ ਤਕੜਾ ਵਿਊ ਦਿਖਿਆ ਸਾਨੂੰ, ਐਡਾ ਤਕੜਾ ਵਿਊ ਦਿਖਿਆ, ਰੁਕਣ ਲਈ ਮਜਬੂਰ ਹੋ ਗਏ। ਦਿਖਾਈਏ ਤੁਹਾਨੂੰ, ਦਿਖਾਈਏ ਯਾਦੀ?
ਦਿਖਾ ਦੇ ਬਈ।
ਦੇਖੋ ਫਿਰ, ਇਹ ਦੇਖੋ ਫਿਰ, ਵਾਹ ਜੀ ਵਾਹ, ਮਨਮੋਹਕ ਵਿਊ, ਦਿਲ ਜਿੱਤਣ ਵਾਲਾ
ਵੀਡੀਓ 'ਚ ਥੋੜਾ ਜਿਹਾ ਨਹੀਂ ਜੱਜ ਹੋ ਰਿਹਾ, ਬਟ ਜਿੰਨਾ ਟਾਈਮ ਆਪਦੀਆਂ ਅੱਖਾਂ ਨਾਲ ਨਹੀਂ ਨਾ ਦੇਖਦੇ।
ਸਹੀ ਬਾਤ। ਓਨਾ ਚਿਰ ਤੁਹਾਨੂੰ ਯਕੀਨ ਨਹੀਂ ਹੋਣਾ ਵੀ ਅਸੀਂ ਕੀ ਦੇਖ ਰਹੇ ਹਾਂ। ਧਰਤੀ ਤੇ ਜੰਨਤ ਮੇਰੇ ਵੀਰੋ, ਧਰਤੀ ਤੇ ਜੰਨਤ ਆ। ਤੇ ਇੱਥੋਂ ਦੀ ਕਿਤੇ ਟੋਏ ਟ੍ਰੇਨ ਵੀ ਲੰਘ ਰਹੀ ਆ, ਇੱਧਰ ਦੀ ਕਿਤੇ ਦੀ। ਹਾਂ ਸੇ ਲੰਘੀ ਨਾ। ਹਾਂ।
ਵਾਹ ਯਾਰ, ਕਿਆ ਅਦਭੁਤ ਨਜ਼ਾਰਾ ਹੈ ਨਾ ਯਾਰ।
ਦੇਖੋ ਜੀ। ਫੋਟੋ ਖਿੱਚਣੀ ਬਣਦੀ ਆ, ਖਿੱਚ ਕੇ ਦੇਖੀਏ, ਆ ਜਾ।
ਕਰਦੇ ਕਰਾਉਂਦੇ ਮੁੰਡੇ ਬਾਬੇ, ਕਰਦੇ ਕਰਾਉਂਦੇ ਮੁੰਡੇ ਪਹੁੰਚ ਗਏ ਆ ਨੀਅਰ ਮਾਲ ਰੋਡ। ਕੁਛ ਇਹੋ ਜਿਹਾ ਮਾਹੌਲ ਰਹਿ ਜਾਂਦਾ। ਥੋੜ੍ਹੇ ਅਸੀਂ ਲੇਟ ਵੀ ਹੋ ਗਏ, ਸਾਨੂੰ ਹੋਟਲ ਮਿਲਣ 'ਚ ਥੋੜ੍ਹੀ ਦਿੱਕਤ ਹੋ ਗਈ, ਜਿਹੜਾ ਅਸੀਂ ਬੁੱਕ ਕੀਤਾ ਸੀ ਆਨਲਾਈਨ, ਤੇ ਉਹਦੇ ਕਰਕੇ ਸਾਨੂੰ ਥੋੜ੍ਹੀ ਦਿੱਕਤ ਹੋ ਗਈ। ਥੋੜ੍ਹਾ ਸਾਹ ਵੀ ਚੜ੍ਹਿਆ ਹੋਇਆ ਕਿਉਂਕਿ ਮਾਲ ਰੋਡ ਦੀ ਚੜ੍ਹਾਈ ਇੱਕਦਮ ਜ਼ਿਆਦਾ ਆ, ਇੱਕਦਮ ਸਾਨੂੰ ਬਾਹਲੀ ਪੌੜੀਆਂ ਚੜ੍ਹਨੀਆਂ ਪਈਆਂ ਤੇ ਕੁਛ ਬੈਕ ਤਰ੍ਹਾਂ ਦਾ ਇਸ ਦਾ ਮਾਹੌਲ ਰਹਿ ਜਾਂਦਾ।
ਆ ਖਾ ਲਓ ਜੀ।
ਅੱਗੇ ਜਾ ਕੇ ਜਿਵੇਂ ਜਿਵੇਂ ਜਾਈ ਜਾਂਦੇ ਮਾਹੌਲ ਜਿਹਾ ਵਧੀ ਜਾਂਦਾ। ਦੇਖਦੇ ਹਾਂ ਕੀ ਤਾਮ ਜਾਮਾ ਅੱਗੇ, ਆਇਓ ਲੈ ਕੇ ਜਾਂਦੇ ਤੁਹਾਨੂੰ। ਮਿੱਤਰੋ, ਥੋੜ੍ਹਾ ਜਿਹਾ ਕੰਮ ਔਖਾ ਹੀ ਇੱਧਰ ਦਾ। ਕਿੰਨੀ ਚੜ੍ਹਾਈ ਚੜ੍ਹੇ ਆ ਤੇ ਕਿੰਨੀ ਹਲੇ ਬਾਕੀ ਆ।
ਚਰਚ ਹੈ ਉਹ ਬਈ।
ਮੋਟਰਸਾਈਕਲ ਹਲੇ ਆਉਣ ਨਹੀਂ ਦਿੰਦੇ ਇੱਥੇ। ਮੇਨ ਆ ਰਿਹਾ ਹਾਈਵੇ ਜ਼ਾਲਮਾ। ਰੱਬਾ ਚੱਕ ਲੈ, ਚੱਕ ਕੇ ਸਿੱਧਾ ਉੱਥੇ ਰੱਖ ਦੇ ਓਏ। ਮਾੜੇ ਨਾਲ ਹੀ ਯਾਰ ਜਮਾਂ ਲੱਛੀ ਹੋ ਜਾਂਦੀ ਸਰੀਰ ਦੀ।
ਹਾਏ ਤਾਂ ਬਈ ਐਂ ਘੁੰਮ ਕੇ ਜਾਣਾ ਪਊ ਜਿਵੇਂ ਪਹਾੜ ਘੁੰਮੀ ਜਾਂਦਾ।
ਹਾਂ, ਉੱਤੋਂ ਦੀ ਹਨਾ। ਮਾਲ ਰੋਡ ਦਾ ਕੁਛ ਦ੍ਰਿਸ਼ ਇਸ ਤਰ੍ਹਾਂ ਦਾ, ਜਮਾਂ ਵਿੱਚ ਵਿਚਾਲੇ ਲੱਗਿਆ ਆਪਣੇ ਇੰਡੀਆ ਦਾ ਝੰਡਾ। ਤੇ ਇੱਧਰ ਦੇਖਦੇ ਨਿਗਾਹ ਮਾਰਦੇ ਹਾਂ ਤਾਂ ਰਹਿ ਜਾਂਦੀ ਚਰਚ। ਜਿਹੜੇ ਤੁਸੀਂ ਆਹ ਦੇਖ ਰਹੇ ਹੋ, ਇਹ ਲਾਇਬ੍ਰੇਰੀ ਰਹਿ ਜਾਂਦੀ ਆ। ਇਹਨੂੰ ਸ਼ਿਮਲਾ ਦੀ ਸਭ ਤੋਂ ਉੱਚੀ ਲਾਇਬ੍ਰੇਰੀ ਕਹਿੰਦੇ ਆ। ਇਹ ਆਹ ਵਾਲੀ ਨੂੰ, ਠੀਕ ਹੈ ਜੀ। ਤੇ ਚਹਿਲ ਪਹਿਲ ਥੋੜ੍ਹੀ ਘੱਟ ਹੀ ਦੇਖਣ ਨੂੰ ਮਿਲਦੀ ਆ, ਕੋਈ ਇੰਨੀ ਬਾਹਲੀ ਹੈ ਨਹੀਂ ਚਹਿਲ ਪਹਿਲ ਜੀ। ਪਤਾ ਨਹੀਂ ਸਾਡਾ ਆਉਣ ਦਾ ਟਾਈਮ ਹੀ ਲੇਟ ਹੋ ਗਿਆ ਜਾਂ ਇੰਨੀ ਕੁ ਰਹਿੰਦੀ ਆ, ਪਰ ਇੱਥੇ ਮੇਰੇ ਹਿਸਾਬ ਨਾਲ ਆਉਣ ਵਾਲਾ ਵਿੰਟਰ 'ਚ ਜਮਾਂ ਸਹੀ ਰਹੂ। ਇਹ ਬਾਈ ਜੀ ਆਪਣੇ ਬੀਬੀਆਂ ਡਰਾਤੀਆਂ ਵੇ ਤੂੰ।
ਡਰੋਨ ਡਰੋਨ ਨੂੰ ਮੈਂ ਭੂਤ ਆ। ਕੀ ਕਹਿੰਦੀਆਂ ਸੀ?
ਆ ਤੂੰ ਇਹ ਲੱਗਦੀ ਭੂਤ ਰਿਹਾ।
ਕਹਿੰਦੀਆਂ ਕੀ ਸੀ?
ਕੁਝ ਨਹੀਂ, ਤੈਨੂੰ ਫੋਟੋ ਦੇਖ ਕੇ ਮਾੜੇ ਪਾਸੇ ਹੋਈਆਂ।
ਹੋਊਗਾ ਜੇ ਕਿਸੇ ਨੂੰ ਪ੍ਰੋਬਲਮ ਆ ਵੀ ਆਪਦਾ ਘਰੋਂ ਨਾ ਨਿਕਲੇ, ਹਨਾ।
ਹਾਂ, ਸਹੀ ਬਾਤ, ਸਿੱਧੀ ਗੱਲ, ਨੋ ਬਕਵਾਸ। ਚੱਲ ਚੱਲੀਏ ਫਿਰ ਆਪਾਂ।
ਚੱਲ ਬਈ ਚੱਲ, ਚੜਾਈ ਕਰ ਥੱਲੇ ਨੂੰ ਫੇਰ।
ਹਾਂ ਚਲੋ। ਚੜਾਈ ਥੱਲੇ ਉੱਤੇ ਨੂੰ ਹੁੰਦੀ ਹੈ, ਥੱਲੇ ਨੂੰ।
ਨਾ ਹੁਣ ਫੇਰ ਥੱਲੇ ਨੂੰ ਕਰਨੀ ਪਊ, ਬਾਅਦ ਚੋਂ ਆਪਾਂ ਪੌੜੀਆਂ ਵੀ ਉਤਰਾਂਗੇ।
ਹਾਂ, ਉਤਰਾਈ ਕਰੋ, ਉਤਰਾਈ ਉਤਰਾਈ ਕਰਦੇ ਆ। ਛੱਡ ਕੇ ਚੱਲੇ ਆ ਬਾਬੇ ਮਾਲ ਰੋਡ ਨੂੰ, ਕੀ ਪਤਾ ਕਦੋਂ ਆਈਏ ਵਾਪਸ।
ਨਾ ਬਈ, ਇਹ ਤਾਂ ਲਾਲੇ ਕੰਨਾਂ ਨੂੰ ਹੱਥ ਤੜਕੇ ਨਹੀਂ ਅਸੀਂ ਆਉਂਦੇ
ਹਾਂ, ਬਹੁਤ ਔਖਾ ਬਾਬੇ ਤੁਰਨਾ, ਬਾਹਲਾ ਨਜਾਇਜ਼ ਹੀ ਔਖਾ ਹੈ, ਬਾਹਲਾ ਨਜਾਇਜ਼ ਔਖਾ ਹੈ।
ਬਈ। ਰਹਿਣ ਦਿਓ, ਅਸੀਂ ਨਹੀਂ ਆਉਂਦੇ ਹੁਣ।
ਕੌਣ ਤੁਰ ਲੂ ਯਾਰ ਭਰਾਵਾ ਇੰਨਾ ਟਾਈਮ, ਇੱਕ ਉੱਤੋਂ ਇੰਨੀ ਚੜਾਈ।
ਲੈ ਹੁਣ ਤਾਂ ਨੂੰ ਔਖੇ ਜੇ ਚੜੇ ਸੀ, ਹੁਣ ਥੱਲੇ ਨੂੰ ਤਾਂ ਲੱਤਾਂ ਨਿਕਲਦੀਆਂ ਜੇ ਊਂ ਡਿੱਗ ਪਏ ਫੁੱਟਬਾਲ ਵਾਂਗੂ ਰੁੜਦੇ ਜਾਵਾਂਗੇ ਥੱਲੇ ਨੂੰ।
ਬਾਤ ਤਾਂ ਸਹੀ ਹੈ।
ਜਮਾ ਬਿਲਕੁਲ ਯਾਰ ਓਏ ਆਪਣੇ ਨੂੰ ਵੇਖ ਕੇ
ਗਾਲ ਨਹੀਂ ਕੱਢਣੀ ਵੀਰੇ, ਫੈਮਿਲੀ ਵਲੌਗ।
ਇਹ ਓਏ ਇਹ ਤਾਂ ਤੂੰ ਉਹ ਨਹੀਂ ਕਰਦਾ।
ਹੁਣ ਇੰਜਨ ਬ੍ਰੇਕਿੰਗ ਦੀ ਲੋੜ ਆ ਆਪਾਂ ਨੂੰ, ਕਲੱਚ ਨੱਪ ਰੱਖਿਆ ਸੀ, ਉਹ ਵਾਲਾ ਸਿਸਟਮ ਹੋਇਆ ਪਿਆ ਸਾਡਾ।
ਕੁਛ ਇਸ ਤਰ੍ਹਾਂ ਦੀ ਕੰਧ ਹੀ ਰਹਿ ਜਾਂਦੀ ਹੈ, ਬਹੁਤ ਸੋਹਣੀ।
ਫੇਲ ਹੋ ਰਹੀਆਂ ਨੇ।
ਹਾਂ।
ਜੇ ਇੱਕ ਵਾਰੀ ਪੈਰ ਜਾਂ ਨਿਕਲ ਗਿਆ, ਫਿਰ ਫੁੱਟਬਾਲ ਵਾਂਗੂ ਥੱਲੇ ਜਾ ਕੇ ਹੀ ਖੜਾ।
ਦੜਾਮਾ ਵੱਜਾਂਗੇ, ਦੜਾਮਾ ਮਦਊ ਭੰਨਿਆ ਜਾਊ ਫਿਰ।